ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, GS motor Talwandi Sabo ਤੋਂ। ਲਓ ਜੀ, ਅੱਜ ਭਰਾਵਾਂ ਵਾਸਤੇ ਇੱਕ ਬਹੁਤ ਹੀ ਘੱਟ ਪੈਸਿਆਂ ਦੀ Skoda Laura ਲੈ ਕੇ ਆਏ ਹਾਂ ਜੀ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ ਜੀ, ਆਪਣਾ ਕੰਮ ਹੈ ਗੱਡੀਆਂ ਦਾ, ਆਪਾਂ ਗੱਡੀਆਂ ਬਹੁਤ ਹੀ ਘੱਟ ਘੱਟ ਪੈਸਿਆਂ ਵਿੱਚ ਸੇਲ ਕਰਦੇ ਹਾਂ। ਅੱਜ ਆਪਣੇ ਕੋਲ ਇੱਕ Skoda Laura ਆ ਚੁੱਕੀ ਹੈ, 2011 ਮਾਡਲ ਜੀ, ਪੰਜਾਬ ਨੰਬਰ ਗੱਡੀ ਹੈ। ਸੋ ਸਾਰੀ ਜਿਹੜੀ ਗੱਡੀ ਦੀ ਕੰਡੀਸ਼ਨ ਆਪਾਂ ਚੈੱਕ ਕਰਵਾਵਾਂਗੇ। ਅੱਜ ਦੀ ਵੀਡੀਓ ਤੇ ਅੱਜ ਦਾ ਰੇਟ ਬਹੁਤ ਘੱਟ ਹੋਊਗਾ ਜੀ Skoda Laura ਦਾ। ਗੱਡੀ ਦੀ 1.5 ਸਾਲ ਦੀ ਪਾਸਿੰਗ ਹੈ ਜੀ ਤੇ ਕੰਡੀਸ਼ਨ ਗੱਡੀ ਦੀ ਬਿਲਕੁਲ ਓਕੇ ਰਿਪੋਰਟ ਦਿਖਾਵਾਂਗੇ। ਸਭ ਤੋਂ ਪਹਿਲਾਂ ਤੁਸੀਂ ਗੱਡੀ ਦੀ ਪੂਰੀ ਦੀ ਪੂਰੀ ਐਕਸਟੀਰੀਅਰ ਲੁੱਕ ਚੈੱਕ ਕਰ ਸਕਦੇ ਹੋ। ਨਾਲ ਨਾਲ ਗੱਡੀ ਦਾ ਆਪਾਂ ਜਿਹੜਾ ਇੰਟੀਰੀਅਰ ਚੈੱਕ ਕਰਵਾਵਾਂਗੇ, ਇੰਜਨ ਰੂਮ ਵੀ ਚੈੱਕ ਕਰਵਾਵਾਂਗੇ। ਮੇਨ ਗੱਲ ਇੱਕ ਹੋਰ ਜੀ, ਸਭ ਤੋਂ ਪਹਿਲਾਂ ਗੱਲ ਆਉਂਦੀ ਹੈ ਵੀ ਤੁਸੀਂ ਗੱਡੀ ਦੇ ਨੰਬਰ ਪਲੇਟਾਂ ਕਿਉਂ ਲੁਕੋਈਆਂ ਹੁੰਦੀਆਂ ਨੇ। ਨੰਬਰ ਪਲੇਟ ਅਸੀਂ ਸਿਰਫ ਇਸ ਕਰਕੇ ਲੁਕਾਉਂਦੇ ਆ ਤਾਂ ਕਿ ਗੱਡੀ ਨੰਬਰ ਸਰਚ ਕਰਕੇ ਕਈ ਸਾਡੀ ਵੀਡੀਓ ਦੇਖ ਕੇ ਸਿੱਧਾ ਲੋਕ ਕਸਟਮਰ ਦੇ ਘਰੇ ਚਲੇ ਜਾਂਦੇ ਨੇ, ਇਹ ਸਾਨੂੰ ਚੀਜ਼ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਸੋ ਅੱਜ ਜਿਹੜੀ ਵੀਡੀਓ ਹੈ ਜੀ, ਇਹ ਸਿਰਫ ਇੱਕ Skoda Laura ਦੀ ਹੈ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ, ਆਪਣਾ ਰੇਟ ਬਹੁਤ ਹੀ ਘੱਟ ਹੁੰਦਾ ਤੇ ਅੱਜ ਦਾ ਰੇਟ ਤੋਂ ਇਹ ਚੀਜ਼ ਸਮਝ ਲਓ ਵੀ ਦੀਵਾਲੀ ਦੀ ਤੁਹਾਨੂੰ ਆਫਰ ਹੀ ਦੇ ਦਿੱਤੀ। ਨਵੇਂ ਟਾਇਰ, ਨਵੀਂ ਕੰਡੀਸ਼ਨ ਦੀ ਕਾਰ ਤੇ ਰਨਿੰਗ ਕੰਡੀਸ਼ਨ ਦੀ ਬਿਲਕੁਲ ਨਵੀਂ ਵਰਗੀ ਸ਼ੋਰੂਮ ਕੰਡੀਸ਼ਨ, ਅਲਾਏ ਵੀਲ ਤੁਹਾਨੂੰ ਜਿਵੇਂ ਵੀ ਆਉਂਦੇ ਓਰੀਜਨਲ ਉਹ ਚੀਜ਼ ਮਿਲਣੀ ਹੈ। ਤੇ ਅੱਜ ਦੀ ਵੀਡੀਓ ਤੁਸੀਂ ਪੂਰੀ ਫੁੱਲ ਚੈੱਕ ਕਰਿਓ ਜੀ। ਚੈੱਕ ਕਰ ਸਕਦੇ ਹੋ, 2011 ਜੀ ਇਹ। ਕੰਡੀਸ਼ਨ ਗੱਡੀ ਦੀ ਬਿਲਕੁਲ ਓਕੇ ਰਿਪੋਰਟ ਹੈ। ਚਾਰੇ ਸਾਈਡਾਂ ਚੈੱਕ ਕਰ ਸਕਦੇ ਹੋ ਬਾਈ ਜੀ, ਟਾਇਰ ਵਗੈਰਾ ਦੀ ਕੰਡੀਸ਼ਨ ਪਈ ਹੈ। 7 75% ਜਿਹੜੇ ਗੱਡੀ ਦੇ ਟਾਇਰਸ ਪਏ ਨੇ। ਕੰਡੀਸ਼ਨ ਗੱਡੀ ਦੀ ਬਿਲਕੁਲ ਸਾਫ਼ ਪਈ ਹੈ। ਜਿਹੜਾ ਵੀ ਭਰਾ ਸਾਡੀ ਵੀਡੀਓ ਵੱਧ ਤੋਂ ਸ਼ੇਅਰ ਕਰਕੇ ਆਊਗਾ ਜੀ, ਦੀਵਾਲੀ ਕਰਕੇ ਉਹਨੂੰ ਅਸੀਂ ਇੱਕ ਗਿਫਟ ਵੀ ਦੇਵਾਂਗੇ ਆਪਣੇ ਕੋਲ ਜਿਹੜਾ ਐਡ। ਤੇ ਅੱਜ ਦੀ ਵੀਡੀਓ ਸਾਡੇ ਕੋਲੇ ਜਿਹੜੀ ਗੱਡੀ ਹੈ, ਸਪੈਸ਼ਲ ਬਾਈ ਲੈ ਕੇ ਆਏ ਨੇ ਸੇਲ ਕਰਵਾਉਣ ਵਾਸਤੇ। ਬਲੈਕ ਕਲਰ ਦੀ ਹੈ ਜੀ ਇਹ। ਤੇ ਗੱਡੀ ਦਾ ਜੀ ਰੰਗ ਦੀ ਗੱਲ ਕਰੀਏ, ਬੰਪਰ ਟੂ ਬੰਪਰ ਗੱਡੀ ਦਾ ਓਰੀਜਨਲ ਹੈ। ਪਹਿਲਾਂ ਤਾਂ ਇਹ ਗੱਡੀ ਸਾਡੇ ਕੋਲ ਥੋੜਾ ਕੰਮ ਵਾਸਤੇ ਆਈ ਸੀ, ਲੇਕਿਨ ਸਾਡੇ ਕਸਟਮਰ ਨਾਲ ਗੱਲ ਹੋਈ ਤਾਂ ਉਹ ਕਹਿੰਦੇ ਜੀ ਇਹ ਵਾਲੀ ਗੱਡੀ ਆਪਾਂ ਸੇਲ ਵੀ ਕਰਨੀ ਹੈ। ਤੇ ਚੈੱਕ ਕਰ ਸਕਦੇ ਹੋ ਬਾਈ ਜੀ ਪੂਰੀ ਦੀ ਪੂਰੀ ਗੱਡੀ ਦੀ ਕੰਡੀਸ਼ਨ, ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਲਾਈਟਾਂ ਵਗੈਰਾ ਦੀ ਆਪਾਂ ਗੱਲ ਕਰੀਏ, ਬਿਲਕੁਲ ਨਵੀਆਂ ਪਈਆਂ ਨੇ। ਤੇ ਨਾਲ ਨਾਲ ਤੁਹਾਨੂੰ ਮੈਂ ਗੱਡੀ ਦਾ ਇੱਕ ਵਾਰੀ ਰਾਈਟ ਸਾਈਡ ਤੋਂ ਚੈੱਕ ਕਰਵਾ ਦਿੰਦਾ। ਇਸ ਸਾਈਡ ਤੋਂ ਬਾਈ ਚੈੱਕ ਕਰ ਸਕਦੇ ਹੋ। ਛੱਤ ਜੇ ਆਪਾਂ ਕਹੀਏ ਤਾਂ ਗੱਡੀ ਦੇ ਸਕ੍ਰੈਚ ਬਾਈ ਜੀ, ਉਂਗਲ ਜਿੰਨਾ ਵੀ ਗੱਡੀ ਦਾ ਸਕ੍ਰੈਚ ਨਹੀਂ, ਬਿਲਕੁਲ ਨਵੀਂ ਕੰਡੀਸ਼ਨ ਦੀ ਤੁਹਾਨੂੰ ਜਿਹੜੀ ਕਾਰ ਮਿਲਣੀ ਹੈ। ਲਓ ਜੀ, ਹੁਣ ਤੁਸੀਂ ਨਾਲ ਦੀ ਨਾਲ ਗੱਡੀ ਦਾ ਇੰਟੀਰੀਅਰ ਚੈੱਕ ਕਰ ਸਕਦੇ ਹੋ। ਜਿਵੇਂ ਆਪਾਂ ਤੁਹਾਨੂੰ ਗੱਡੀ ਬਾਹਰੋਂ ਦਿਖਾਈ ਹੈ ਜੀ, ਉਵੇਂ ਨਾਲ ਨਾਲ ਤੁਹਾਨੂੰ ਗੱਡੀ ਦਾ ਇੰਟੀਰੀਅਰ ਚੈੱਕ ਕਰਵਾ ਰਹੇ ਹਾਂ। ਬਿਲਕੁਲ ਨਵੀਂ ਨਕੋਰ ਕਾਰ ਜੀ ਆਪਣੇ ਕੋਲ ਇਸ ਟਾਈਮ ਆ ਚੁੱਕੀ ਹੈ। ਇੰਟੀਰੀਅਰ ਵੀ ਗੱਡੀ ਦਾ ਬਿਲਕੁਲ ਨਵਾਂ ਪਿਆ ਜੀ। ਮੇਨ ਗੱਲ ਤੁਸੀਂ ਕੀ ਨੋਟ ਕਰ ਸਕਦੇ ਹੋ, ਇਹ ਵਾਲੀ ਗੱਡੀ ਆਟੋਮੈਟਿਕ ਹੈ, ਕਿਉਂਕਿ ਆਟੋਮੈਟਿਕ ਦੀ ਅੱਜ ਕੱਲ੍ਹ ਮਾਰਕੀਟ ਬਹੁਤ ਜ਼ਿਆਦਾ ਹੈ। ਸਾਡੇ ਕੋਲ ਜਿਹੜੇ ਕਾਫੀ ਭਰਾਵਾਂ ਦੇ ਕਾਲਸ ਆਉਂਦੇ ਵੀ ਸਾਨੂੰ ਤੁਸੀਂ ਇੱਕ ਆਟੋਮੈਟਿਕ ਗੱਡੀ ਦਿਖਾਓ। ਇਹ ਵਾਲੀ ਗੱਡੀ ਆਟੋਮੈਟਿਕ ਹੈ ਜੀ। ਸੋ ਜਿਹੜੇ ਵੀ ਭਰਾ ਆਪਣੀ ਵੀਡੀਓ ਦੇਖ ਰਹੇ ਹੈ ਜੀ, ਵੀਡੀਓ ਨਾਲ ਦੀ ਨਾਲ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਕਿਸੇ ਵੀ ਵੀਰ ਨੇ Skoda Laura ਲੈਣੀ ਹੋਵੇ ਵੀਡੀਓ ਤੱਕ ਪਹੁੰਚ ਸਕੇ। ਇੰਟੀਰੀਅਰ ਦੀ ਵੀ ਗੱਡੀ ਬਿਲਕੁਲ ਨਵੀਂ ਪਈ ਹੈ। ਬਾਕੀ ਇਹ ਵਾਲੀ ਗੱਡੀ ਦੀ ਇੰਜਣ ਦੀ ਆਪਾਂ ਗੱਲ ਕਰੀਏ, ਇੰਜਣ ਬਾਈ ਜੀ ਬਿਲਕੁਲ ਨਵਾਂ ਜੇ ਆਪਾਂ ਗਾਰੰਟੀ ਦੇ ਸਕਦੇ ਹਾਂ, ਇੱਕ ਪੇਪਰ ਤੇ ਤੁਹਾਨੂੰ ਲਿਖ ਕੇ ਵੀ ਦੇ ਸਕਦੇ ਹਾਂ ਕਿ ਇਹ ਵਾਲੀ ਗੱਡੀ ਦਾ ਇੰਟੀਰੀਅਰ ਤੇ ਗੱਡੀ ਦੇ ਇੰਜਨ ਰੂਮ ਦੀ ਗਾਰੰਟੀ ਸਾਡੀ ਪੂਰੀ ਫੁੱਲ, ਜਿੰਨੇ ਟਾਈਮ ਦੀ ਕਹੋਗੇ ਉਨੇ ਟਾਈਮ ਦੀ ਲਿਖ ਕੇ ਦੇ ਦਾਂਗੇ। ਨਾਲ ਨਾਲ ਤੁਸੀਂ ਰੀਅਰ ਤੋਂ ਵੀ ਡੋਰਸ ਵਗੈਰਾ ਚੈੱਕ ਕਰ ਸਕਦੇ ਹੋ, ਮਗਰਲੀ ਸੀਟਾਂ ਵੀ ਚੈੱਕ ਕਰ ਸਕਦੇ ਹੋ। ਬਿਲਕੁਲ ਨਵੀਂ ਨਕੋਰ ਕੰਡੀਸ਼ਨ ਦੀ ਕਾਰ ਸਾਡੇ ਕੋਲ ਆ ਚੁੱਕੀ ਹੈ।
ਹੁਣ ਕੇ ਜਲਦੀ ਕਰ ਭਰਾ।
ਬਾਕੀ ਤੁਸੀਂ ਇਹ ਵਾਲੀ ਗੱਡੀ ਦੀ ਕੀ ਚੈੱਕ ਕਰ ਸਕਦੇ ਹੋ ਜੀ, ਬਿਲਕੁਲ ਨਵੀਂ ਨਕੋਰੀ ਪਈ ਹੈ ਇਹ ਵੀ। ਜਿਵੇਂ ਕਿ ਦੱਸਿਆ, ਸਿੰਗਲ ਓਨਰ ਦੀ ਗੱਡੀ ਹੈ ਜੀ ਇਹ। ਤੁਹਾਨੂੰ ਦਿਖਾ ਦਿੰਦੇ ਹਾਂ ਵੀ ਇਹ ਵਾਲੀ ਗੱਡੀ ਚੱਲੀ ਹੈ ਸਿਰਫ ਔਰ ਸਿਰਫ 99,000 ਕਿਲੋਮੀਟਰ ਗੱਡੀ ਚੱਲੀ ਹੈ ਜੀ। ਇਹ ਸਿੰਗਲ ਓਨਰ ਕਾਰ ਹੈ ਜੀ ਇਹ। ਤੇ ਸਟਾਰਟਿੰਗ ਸਟੂਟਿੰਗ ਗੱਡੀ ਦੀ ਬਿਲਕੁਲ ਓਕੇ ਹੈ। ਤੁਹਾਨੂੰ ਸਟਾਰਟ ਕਰਕੇ ਚੈੱਕ ਵੀ ਕਰਵਾ ਦਿੰਦੇ ਇੱਕ ਵਾਰ। ਬਿਲਕੁਲ ਨਾਰਮਲੀ ਸਟਾਰਟਿੰਗ ਹੈ ਗੱਡੀ ਦੀ। ਇੱਕ ਵਾਰ ਤੁਹਾਨੂੰ ਨਾਲ ਨਾਲ ਗੱਡੀ ਦੇ ਵਿੱਚ ਇੰਜਨ ਰੂਮ ਵੀ ਚੈੱਕ ਕਰਵਾ ਦਿੰਦੇ ਹਾਂ। ਹੁਣ ਤੁਸੀਂ ਇਹਦਾ ਇੰਜਨ ਦੀ ਵੀ ਸਾਊਂਡ ਸੁਣ ਸਕਦੇ ਹੋ ਬਾਈ ਜੀ, ਬਿਲਕੁਲ ਨਵੀਂ ਨਕੋਰ ਆਵਾਜ਼ ਹੈ ਗੱਡੀ ਦੀ। ਅਸੀਂ ਇਹ ਗੱਡੀ ਦੀ ਤੁਹਾਨੂੰ ਪੂਰੀ ਗਾਰੰਟੀ ਦੇ ਸਕਦੇ ਹਾਂ। ਜੇ ਕਿਸੇ ਵੀ ਵੀਰ ਨੇ ਗੱਡੀ ਲੈਣੀ ਹੋਵੇ ਤਾਂ ਮੋਬਾਈਲ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਜੀ। ਗੱਡੀ ਦੇ ਜਿੰਨੇ ਵੀ ਕਵਰ ਵਗੈਰਾ ਕੰਪਨੀ ਦੇ ਵਿੱਚੋਂ ਲੱਗੇ ਆਉਂਦੇ ਸੀ ਤੇ ਉਸ ਤਰ੍ਹਾਂ ਹੀ ਲੱਗੇ ਹੋਏ ਨੇ ਜੀ। ਗੱਲਬਾਤ ਕਰਦੇ ਹਾਂ ਸਾਰੀ ਪ੍ਰਾਈਸ ਦੀ। ਬਾਕੀ ਗੱਡੀ ਬਿਲਕੁਲ ਓਕੇ ਹੈ, ਕੋਈ ਜ਼ਿਆਦਾ ਤੁਹਾਨੂੰ ਲੋੜ ਨਹੀਂ, ਕਿਉਂਕਿ ਤੁਸੀਂ ਇਹ ਵਾਲੀ ਗੱਡੀ ਲੈਣੀ ਹੈ, ਸਾਡੇ ਟਰਸਟ ਕਰਕੇ ਬਾਈ ਜੀ ਆ ਸਕਦੇ ਹੋ। ਇਸ ਟਾਈਮ ਜਿਹੜਾ ਬਾਈਆਂ ਥੋੜ੍ਹੀ ਜਲਦੀ ਹੈ, ਤਾਂ ਕਰਕੇ ਗੱਡੀ ਵੀਡੀਓ ਇੱਥੇ ਖਤਮ ਕਰਦੇ ਹਾਂ ਜੀ। ਡਿਟੇਲ ਦੀ ਗੱਲ ਦੱਸਦੇ ਹਾਂ ਸਾਰੀ। ਇਹ ਵਾਲੀ ਜਿਹੜੀ ਗੱਡੀ ਡਿਟੇਲ ਹੈ ਜੀ, 2011 ਰਜਿਸਟਰਡ, 12 ਮਾਡਲ ਹੈ ਜੀ ਇਹ, ਤੇ ਗੱਡੀ ਚੱਲੀ ਹੈ ਸਿਰਫ 99,000 ਕਿਲੋਮੀਟਰ। ਆਟੋਮੈਟਿਕ ਗੱਡੀ ਹੈ ਜੀ ਇਹ Skoda Laura. ਜੇ ਕਿਸੇ ਵੀਰ ਨੇ ਲੈਣੀ ਹੋਵੇ, 1,35,000 ਰੁਪਏ ਦੇ ਵਿੱਚ ਤੁਹਾਨੂੰ ਇਹ ਗੱਡੀ ਦੇ ਦਾਂਗੇ। 1.5 ਸਾਲ ਦੀ ਪਾਸਿੰਗ, ਪੰਜਾਬ ਨੰਬਰ। ਤਾਂ ਜੇ ਕੋਈ ਸਾਡੀ ਵੀਡੀਓ ਸ਼ੇਅਰ ਵੀ ਕਰਕੇ ਆਊ, ਉਹਦੇ ਵਾਸਤੇ ਅਸੀਂ ਆਪਦੇ ਕੋਲੋਂ ਡਿਸਕਾਊਂਟ ਵੀ ਦੇਵਾਂਗੇ ਬਾਈ ਜੀ। ਸੋ ਜਲਦੀ ਜਲਦੀ ਤੁਸੀਂ ਆ ਜਾਓ GS motor Talwandi Sabo. ਮੇਰਾ ਮੋਬਾਈਲ ਨੰਬਰ ਨੋਟ ਕਰ ਲਓ ਜੀ, 98767 74732 ਦਾ ਮੋਬਾਈਲ ਨੰਬਰ ਹੈ। ਨਵੀਂ ਨਕੋਰ ਔਰ ਤੁਸੀਂ ਕਾਰ ਲਿਜਾ ਸਕਦੇ ਹੋ। ਜੇ ਤੁਹਾਡੇ ਕੋਲ ਵੀ ਕੋਈ ਗੱਡੀ ਹੈ ਸੇਲ ਕਰਨ ਵਾਸਤੇ, ਤੁਹਾਨੂੰ WhatsApp ਕਰ ਸਕਦੇ ਹੋ ਫੋਟੋ। ਬਾਕੀ ਇਹ ਵਾਲੀ ਗੱਡੀ ਦਾ ਬਾਈ ਜੀ Diwali Offer ਹੈ, ਸਿਰਫ ਔਰ ਸਿਰਫ ਇੱਕ ਜਾਂ ਦੋ ਦਿਨਾਂ ਵਾਸਤੇ। ਕਿਸੇ ਵੀ ਵੀਰ ਨੇ ਗੱਡੀ ਲੈਣੀ ਹੋਵੇ, ਸਾਨੂੰ ਕਾਲ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਆਪਣੇ ਪੇਜ। ਬਾਕੀ ਇਹ ਵਾਲੀ ਗੱਡੀ ਦੀ ਅਸੀਂ ਆਫਰ ਹੀ ਲਾਈ ਹੈ ਜੀ, ਜਿੰਨਾ ਸਾਡੇ ਕੋਲੋਂ ਮਾਨਤਾਨ ਹੋ ਸਕਿਆ ਅਸੀਂ ਉਨਾ ਕੀਤਾ, ਤਾਂ ਕਿ ਜਿਵੇਂ ਕਿ ਸਾਡਾ ਨਾਂ ਤੁਸੀਂ ਸੁਣਿਆ ਹੀ ਹੈ ਬਾਈ, GS motor ਦਾ ਨਾਂ ਸਿਰਫ ਰੇਟ ਕੰਨੀ ਮਸ਼ਹੂਰ ਹੈ। ਇਹ ਵਾਲੀ ਗੱਡੀ ਦਾ ਡਿਸਕਾਊਂਟ ਦੀਵਾਲੀ ਕਰਕੇ ਸਪੈਸ਼ਲ ਲਾਇਆ ਬਾਈ ਜੀ। ਕਿਸੇ ਵੀਰ ਨੇ ਗੱਡੀ ਲੈਣੀ ਹੋਵੇ, ਜਲਦੀ ਜਲਦੀ ਆ ਜਾਓ GS motor Talwandi Sabo. ਨਾਲ ਨਾਲ ਆਪਣਾ ਪੇਜ ਕਰ ਲਿਓ ਸਬਸਕ੍ਰਾਈਬ, GS motor Talwandi Sabo.